ਤਰਨਤਾਰਨ ਨੇੜੇ ਪਿੰਡ ਜਹਾਂਗੀਰ ਕੋਲ ਦੋ ਮੋਟਰਸਾਈਕਲ ਦੀ ਆਪਸੀ ਟੱਕਰ ਦੌਰਾਨ ਹਰਨੇਕਪ੍ਰੀਤ ਸਿੰਘ ਅਤੇ ਜਗਦੇਵ ਸਿੰਘ ਦੀ ਜ਼ਖਮੀ ਹੋ ਗਏ ਸਨ, ਅ, ਜਿਸ ਦੌਰਾਨ ਹਰਨੇਕਪ੍ਰੀਤ ਸਿੰਘ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਲਈ ਦਾਖਲ ਕਰਵਾ ਦਿੱਤਾ ਗਿਆ ਸੀ ਅਤੇ ਜਗਦੇਵ ਸਿੰਘ ਨੂੰ ਇਲਾਜ ਕਰਾਉਣ ਦੇ ਲਈ ਜੰਡਿਆਲਾ ਗੁਰੂ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਕਰਾਉਣ ਲਈ ਦਾਖਲ ਕਰਵਾ ਦਿੱਤਾ ਗਿਆ ਸੀ, ਜੋ ਅੱਜ ਬੀਤੀ ਰਾਤ ਗੁਰਨੇਕਪ੍ਰੀਤ ਸਿੰਘ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ, ਜੋ ਅੱਜ ਤਰਨਤਾਰਨ ਦੇ ਸਿਵਲ ਹਸਪਤਾਲ ਪੋਸਟਮਾਰਟਮ ਕਰਵਾਉਣ ਦੇ ਲਈ ਲਿਆਂਦੇ ਗਏ ਨੇ ਅਤੇ ਤਿੰਨ ਡਾ- ਸਰਕਾਰੀ ਡਾਕਟਰਾਂ ਦਾ ਬੋਰਡ ਬਣਾ ਦਿੱਤਾ ਗਿਆ ਹੈ, ਜੋ ਪੋਸਟਮਾਰਟਮ ਹੋਣ ਬਾਅਦ ਲਾਸ਼ ਨੂੰ ਉਸਦੇ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ। ਦੂਜੇ ਪਾਸੇ ਘਰ ਪਰਿਵਾਰ ਨੇ ਕਥਿਤ ਤੌਰ ਤੇ ਇਹ ਦੋਸ਼ ਲਗਾਏ ਨੇ ਕਿ ਜਦ ਸਾਡਾ ਗੁਰਨੇਕਪ੍ਰੀਤ ਸਿੰਘ ਮਾਮੂਲੀ ਮੋਟਰਸਾਈਕਲ ਟਕਰਾਉਣ ਦੌਰਾਨ ਦੂਜੇ ਮੋਟਰਸਾਈਕਲ ਸਵਾਰ ਨੂੰ ਸਹਾਇਤਾ ਦੇਣ ਦੇ ਲਈ ਗਿਆ ਤਾਂ ਅੱਗੋਂ ਉਹਨਾਂ ਦੇ ਵਾਰਸਾਂ ਦੇ ਵੱਲੋਂ ਕਥਿਤ ਤੌਰ ਤੇ ਕੁੱਟਮਾਰ ਕੀਤੀ ਗਈ ਸੀ। ਅਸੀਂ ਥਾਣਾ ਸ਼੍ਰੀ ਸ਼੍ਰੀ ਗੋਇੰਦਵਾਲ ਸਾਹਿਬ ਪੁਲਿਸ ਨੂੰ ਲਿਖਤੀ ਤ- ਸ਼ਿਕਾਇਤ ਦੇਣ ਦੇ ਬਾਵਜੂਦ ਵੀ ਡਿਊਟੀ ਅਫਸਰ ਦੇ ਵੱਲੋਂ ਕੱਲ੍ਹ ਤੱਕ ਲਾਪਰਵਾਹੀ ਕੀਤੀ ਗਈ ਅਤੇ ਇਹ ਦੌਰਾਨ ਡਿਊਟੀ ਅਫਸਰ ਨੂੰ ਵਾਰ-ਵਾਰ ਥਾਣੇ ਜਾ ਕੇ ਵੀ ਕਹਿਣ ਦੇ ਬਾਵਜੂਦ ਇਸ ਕੁਝ ਨਹੀਂ ਕਹਿ ਰਹੇ ਦੂਜੀ ਧਿਰ ਨੂੰ ਅਤੇ ਨਾ ਹੀ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਅਤੇ ਵਿਸ਼ੇਸ਼ ਤੌਰ ਤੇ ਢਿੱਲ ਵਰਤੀ ਗਈ ਹੈ। ਇਸ ਸੰਬੰਧੀ ਐਸਐਚਓ ਇੰਸਪੈਕਟਰ ਪ੍ਰਭਜੀਤ ਸਿੰਘ ਥਾਣਾ ਸਿਟੀ ਗੋਇੰਦਵਾਲ ਸਾਹਿਬ ਨੇ ਦੱਸਿਆ ਹੈ ਕਿ ਐਕਸੀਡੈਂਟ ਹੋਣ ਦੌਰਾਨ ਤੁਰੰਤ ਹੀ ਥਾਣੇ ਅੰਦਰ ਮਾਮਲਾ ਦਰਜ ਕੀਤਾ ਗਿਆ ਸੀ, ਜੋ ਅੱਜ ਬੀਤੀ ਰਾਤ ਗੁਰਨੇਕਪ੍ਰੀਤ ਸਿੰਘ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ ਅਤੇ ਐਕਸੀਡੈਂਟ ਹੋਣ ਦੌਰਾਨ ਕੇਸ ਵਿੱਚ ਧਾਰਾ ਵਿੱਚ ਵਾਧਾ ਤਿੰਨ ਸੌ ਚਾਰ ਲਗਾਈ ਗਈ ਹੈ। ਬਾਕੀ ਪੋਸਟਮਾਰਟਮ ਦੀ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੋ ਅੱਜ ਘਰ ਪਰਿਵਾਰ ਦੇ ਦੂਜੇ ਧਿਰ ਉੱਪਰ ਕਥਿਤ ਤੌਰ ਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ, ਉਹ ਬਰੀਕੀ ਨਾਲ ਪੜਤਾਲ ਕੀਤੀ ਜਾ- ਜਾਵੇਗੀ ਅਤੇ ਜੋ ਤੱਥ ਸਾਹਮਣੇ ਆਉਣਗੇ ਉਸ ਮੁਤਾਬਿਕ ਧਾਰਾਵਾਂ ਵਿੱਚ ਹੋਰ ਵਾਧਾ ਕੀਤਾ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਗੁਰਬੈਕਪ੍ਰੀਤ ਸਿੰਘ, ਪਿੰਡ ਕੰਗ ਤੋਂ ਰਹਿੰਦਾ ਜੀ ਮੈਂ।
ਕੀ ਗੱਲਬਾਤ ਹੋਈ ਹੈ?
ਜੀ, ਮੇਰੇ ਨਿੱਕੇ ਭਰਾ ਦਾ ਐਕਸੀਡੈਂਟ ਹੋ ਗਿਆ, ਜਿਹੜਾ ਕਿ ਮੇ ਸਾਡੇ ਪਿੰਡ ਪਿਛਲੇ ਪਿੰਡ ਦੋਦੇ ਰਹਿੰਦਾ ਜੀ, ਅਤੇ ਉਹਦਾ ਜੀ ਨੌ ਤਰੀਕ ਨੂੰ ਐਕਸੀਡੈਂਟ ਹੋ ਗਿਆ। ਸਾਡੀ ਕੋਈ ਉਦੋਂ ਦੀ ਪੁਲਿਸ ਨੇ ਕੋਈ ਵੀ ਇਨਕੁਆਇਰੀ ਨਹੀਂ ਕੀਤੀ। ਅੱਜ ਪਿਛਲੀ ਐਤਵਾਰ ਉਹਦਾ ਜੀ ਮੌਤ ਵੀ ਹੋ ਗਈ ਆ ਅਤੇ ਅੱਜ ਦੇ ਦਿਨ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਨਾ ਇਹਨਾਂ ਨੇ ਕੋਈ ਕਾਰਵਾਈ ਕੀਤੀ ਹੈ ਜੀ।
ਕੀ ਮੰਗ ਕਰਦੇ ਜੀ?
ਭਾਈ ਜੀ, ਇਨਸਾਫ ਦੀ।
ਐਕਸੀਡੈਂਟ ਹੋਇਆ ਕਿੱਥੇ?
ਜਹਾਂਗੀਰ ਪਿੰਡ।
ਕੀ ਨਾਮ ਮਰਦਾ?
ਗੁਰਨੇਕਪ੍ਰੀਤ ਸਿੰਘ।
ਹੁਣ ਤੁਹਾਡੀ ਕੀ ਮੰਗ ਹੈ?
ਭਾਜੀ, ਸਾਡੀ ਮੰਗ ਇਹੋ ਹੈ ਜੀ, ਉਹਨਾਂ ਜੋ ਵੀ ਉਹਦਾ ਹੋਇਆ ਹੈ ਸਾਨੂੰ ਉਹਦਾ ਇਨਸਾਫ ਦਿਵਾਇਆ ਜਾਵੇ, ਜੋ ਵੀ ਅਰੈਸਟ ਮਿਲੇ ਉਹਨਾਂ ਦੇ ਜਿੰਨਾ ਮੁਲਜ਼ਮਾਂ ਦੇ।
ਕੋਈ ਨਾਲੇ ਜੋ ਚੁੱਕਣ ਗਿਆ ਵੀ ਜਿਹਨੇ ਕੁੱਟਮਾਰ ਕੀਤੀ ਹੈ।
ਹਾਂਜੀ, ਕੁੱਟਮਾਰ ਹੋਈ ਆ ਜੀ।
ਹਾਂਜੀ।
ਜੀ, ਕੁੱਟਮਾਰ ਹੋਈ ਆ ਜੀ ਉਹਦੇ ਨਾਲ।
ਤੇ ਰਸਤੇ 'ਚ ਥੋੜ੍ਹਾ ਜਿਹਾ ਮੋਟਰਸਾਈਕਲ ਟਕਰਾਇਆ ਉਹਦਾ। ਮੋਟਰਸਾਈਕਲ ਟਕਰਾਉਣ ਦੇ ਬਾਅਦ ਇਹ ਸਿੱਧਾ ਚਲੇ ਗਿਆ ਵਾ। ਇਹ ਉਹਨਾਂ ਨੂੰ ਉਠਾਉਣ ਲਈ ਆਇਆ ਵਾ। ਉਹਨਾਂ ਦੇ ਉਠਾਉਂਦਿਆਂ ਜਦੋਂ ਇਹ ਉਠਾ ਰਿਹਾ ਸੀ, ਉਹਨਾਂ ਦੇ ਘਰੋਂ ਬੰਦੇ ਆਏ, ਉਹਨਾਂ ਨੇ ਇਹਨਾਂ ਬਹੁਤ ਕੁੱਟਮਾਰ ਕੀਤੀ, ਜਿਸ ਦੌਰਾਨ ਇਹਨੂੰ ਅਸੀਂ ਹਰਗੁਣ ਹਸਪੀਟਲ ਲੈ ਕੇ ਗਏ ਅਤੇ ਉੱਥੇ ਉਹਨਾਂ ਰੈਫਰ ਕਰਤਾ ਲੱਖਾ ਹਸਪੀਟਲ। ਫਿਰ ਅਸੀਂ ਉੱਥੇ ਅੱਠ ਦਿਨ ਰਹੇ ਲੱਖਾ ਹਸਪੀਟਲ, ਪਰ ਹਟ ਤੋਂ ਬਾਅਦ 'ਚ ਸ਼ਿਵਾ ਜੀ ਤੋਂ ਬਾਅਦ ਇਹਨਾਂ ਦੀ ਡੈਥ ਹੋ ਗਈ ਆ ਸੋਲਾਂ ਤਰੀਕ ਨੂੰ। ਠੀਕ।
ਕੀ ਨਾਮ ਮਾਮਲਾ?
ਗੁਰਨੇਕਪ੍ਰੀਤ ਸਿੰਘ।
ਕੀ ਪੁਲਿਸ ਨੂੰ ਕਾਰਵਾਈ ਕੀਤੀ ਕੋਈ ਹੁਣ ਤੱਕ?
ਪੁਲਿਸ ਨੇ ਬਹੁਤ ਜ਼ਿਆਦਾ ਅਣਗਹਿਲੀ ਕੀਤੀ ਆ। ਇਹ ਥਾਣੇਦਾਰ ਜਸਬੀਰ ਸਿੰਘ, ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨੇ ਬਿਲਕੁਲ ਸਾਡੀ ਅਣਸੁਣੀ ਕੀਤੀ ਆ। ਇਹਨੇ ਇੱਥੋਂ ਤੱਕ ਕਿ ਸਾਡੀ ਇੱਕ ਗੱਲ ਵੀ ਨਹੀਂ ਸੁਣੀ। ਇਹਨੇ ਜਾ ਕੇ ਉੱਥੇ ਇਨਵੈਸਟੀਗੇਸ਼ਨ ਤੱਕ ਵੀ ਨਹੀਂ ਕੀਤੀ। ਇਹਨੇ ਕੇਸ ਨੂੰ ਕਲੋਜ਼ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡੀ ਮੰਗ ਆ ਸਾਨੂੰ ਇਨਸਾਫ ਮਿਲੇ, ਸਾਡੇ ਭਰਾ ਦੀ ਆਤਮਾ ਨੂੰ ਸ਼ਾਂਤੀ ਫਿਰ ਮਿਲਣੀ, ਸਾਨੂੰ ਇਨਸਾਫ ਚਾਹੀਦਾ ਬਸ।
ਇਹ ਨਾ ਜੀ ਆਪਣਾ ਜਹਾਂਗੀਰ ਰੋਡ ਤੇ ਦੋ ਜਣਿਆਂ ਦਾ ਐਕਸੀਡੈਂਟ ਹੋਇਆ ਸੀ। ਇੱਕ ਰੋਡ ਤੇ ਚੜ੍ਹ ਰਿਹਾ ਸੀ, ਇੱਕ ਅੱਗੇ ਰੋਡ ਤੇ ਹਾਈਵੇ ਤੇ ਆ ਰਿਹਾ ਸੀ। ਜਿਹੜਾ ਦੋਨੇ ਜਣਿਆਂ ਦਾ ਮੋਟਰਸਾਈਕਲ ਦੇ ਵਿੱਚ ਵੱਜਣ ਐਕਸੀਡੈਂਟ ਹੋ ਗਿਆ। ਜਿਹੜਾ ਇੱਕ ਆਪਣਾ ਅੰਮ੍ਰਿਤਸਰ ਹਸਪੀਟਲ ਸੀ ਗੁਰਨੇਕਪ੍ਰੀਤ, ਜਿਹੜਾ ਜਗਦੇਵ ਆ ਇਹ ਹੈਗਾ ਜੰਡਿਆਲੇ ਦੁੱਖ ਨਿਵਾਰਨ ਹਸਪੀਟਲ ਜਿਹੜਾ ਦੂਜਾ। ਬਟ ਜਿਹੜਾ ਹੈਗਾ ਜਿਹੜਾ ਇਹ ਮੁੰਡੇ ਦਾ ਜਿਹੜਾ ਪਹਿਲਾਂ ਤਾਂ ਅਸੀਂ ਐਫ ਆਈ ਆਰ ਦੇਤੀ ਸੀ ਜੀ ਕਿ ਜਿਹੜਾ ਮੋਟਰਸਾਈਕਲ ਦੇ ਐਕਸੀਡੈਂਟ ਦੀ, then ਉਸ ਤੋਂ ਬਾਅਦ ਵਾਧਾ ਜੁਰਮ ਵੀ ਕਰਤਾ ਜਦੋਂ ਦੀ ਡੈਥ ਹੋ ਗਈ ਤਿੰਨ ਸੌ ਚਾਰ ਏ ਦਾ। ਹੁਣ ਐਕਚੁਅਲੀ ਇਹ ਕਹਿ ਰਿਹਾ ਕਿ ਉਹਦੇ ਸੱਟ ਵੱਜੀ ਹੈ ਜਿਹੜੀ ਉਹ ਕਰਵਾਇਆ ਰਿਹਾ। ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਊਗੀ ਤਾਂ ਅੱਗੇ ਫਰਦਰ ਪ੍ਰੋਸੀਡ ਕੀਤਾ ਜਾਊਗਾ।
ਇਹ ਕਹਿੰਦੇ ਵੀ ਜਿਹੜਾ ਐਕਸੀਡੈਂਟ ਕੇਸ ਆ, ਉਹਦਾ ਹਾਲ ਤੱਕ ਦਰਜ ਹੀ ਨਹੀਂ ਕੀਤਾ।
ਨਹੀਂ ਜੀ, ਐਫ ਆਈ ਆਰ ਦਰਜ ਹੈ ਜੀ, ਇਹ ਹੈਗੀ ਆ ਸੋਲਾਂ ਤੋਂ ਪੱਚੀ ਦੀ।
ਇੱਕ ਥਾਣੇ ਦੇ ਜਸਵੀਰ ਸਿੰਘ ਕੋ ਦੱਸੀ ਜਾ ਰਿਹਾ ਵੀ ਉੱਥੇ ਦੋਸ਼ ਲਾ ਰਹੇ ਵੀ ਵਾਰ-ਵਾਰ ਫੋਨ ਕਰਨ, ਸਾਡੀ ਕੋਈ ਸੁਣਵਾਈ ਨਹੀਂ।
ਦੇਖੋ, ਜਿਹੜੀ ਗੱਲ ਹੈ ਨਾ, ਜਿਹੜਾ ਜਦੋਂ ਦਾ ਮੈਂ ਜਿਹੜਾ ਨੋਟਿਸ ਆਇਆ, ਨਾਲ ਦੇ ਨਾਲ ਮੈਂ ਤਾਂ ਪਰਚਾ ਵੀ ਦਰਜ ਕਰਾਇਆ। ਪਰਚਾ ਦਰਜ ਕਰਾ ਕੇ ਉਸ ਤੋਂ ਬਾਅਦ then ਜਿਸ ਦਿਨ ਲੜਕੇ ਦੀ ਉੱਥੇ ਡੈਥ ਹੁੰਦੀ, ਉਸ ਦਿਨ ਵਾਧਾ ਜੁਰਮ ਵੀ ਕੀਤਾ ਗਿਆ। ਇਹਦੇ ਵਿੱਚ ਕੋਈ ਵੀ ਡਿਲੇ ਨਹੀਂ ਕੀਤੀ ਗਈ। Then between ਜਦੋਂ ਵੀ ਉਹਨਾਂ ਨੇ ਆਪਣਾ ਬਿਆਨ ਲਿਖਾਇਆ, ਨਾਲ ਦੇ ਨਾਲ ਐਫ ਆਈ ਆਰ ਦਰਜ ਕੀਤੀ ਗਈ।
ਹੁਣ ਕੀ ਕਰ ਰਹੇ ਹੋ?
ਹੁਣ ਪਰਚਾ ਦਰਜ ਕੀਤਾ ਜੀ, ਹੁਣ ਤ- ਡਾਕਟਰਾਂ ਦਾ ਬੋਰਡ ਬਣਵਾ ਕੇ ਮੈਡੀਕਲ ਆਪਣਾ ਪੋਸਟਮਾਰਟਮ ਕਰਾ ਰਹੇ ਆ। ਜੋ ਫਰਦਰ ਉਹਦੀ ਰਿਪੋਰਟ ਆਊਗੀ, ਉਸ ਤੋਂ ਬਾਅਦ ਅੱਗੇ ਪ੍ਰੋਸੀਡ ਕੀਤਾ ਜਾਊਗਾ।